ਸੰਗਰੂਰ ਦੇ ਦਿੜਬਾ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਨਾਲ 8 ਲੋਕਾਂ ਦੀ ਮੌਤ ਹੋ ਗਈ ਅਤੇ ਦਰਜਨ ਦੇ ਕਰੀਬ ਲੋਕ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ ਅਤੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹੋਏ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਨਾਲ ਹੀ ਪੁਲਿਸ ਨੇ ਇੱਕ ਵਿਅਕਤੀ ਦੇ ਘਰੋਂ ਵੱਡੀ ਮਾਤਰਾ ਵਿੱਚ ਸ਼ਰਾਬ ਬਣਾਉਣ ਦਾ ਸਮਾਨ, ਨਕਲੀ ਲੈਬਲ ਕਰਨ ਵਾਲੀਆਂ ਮਸ਼ੀਨਾਂ ਵੀ ਬਰਾਮਦ ਕੀਤੀਆਂ ਹਨ।
ਕੱਲ ਦਿੜਬਾ ਸਬ ਡਿਵੀਜ਼ਨ ਦੇ ਗੁਜਰਾਂ ਪਿੰਡ ਦੇ ਵਿੱਚ ਇੱਕ ਬਹੁਤ ਮਾੜੀ ਔਰ ਅਣਸੁਖਾਵੀਂ ਘਟਨਾ ਵਾਪਰੀ। ਸਵੇਰੇ ਕੱਲ ਪੁਲਿਸ ਨੂੰ ਇਹ ਇਤਲਾਹ ਮਿਲੀ ਕਿ ਉੱਥੇ ਕਾਫੀ ਲੋਕ ਬਿਮਾਰ ਹੋ ਰਹੇ ਹਨ ਔਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀ ਪ੍ਰੋਬਲਮਸ ਆ ਰਹੀਆਂ ਨੇ। ਇਮੀਡੀਏਟਲੀ ਲੋਕਲ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਦੀ ਟੀਮਾਂ ਉੱਥੇ ਪਹੁੰਚੀਆਂ। ਉੱਥੇ ਪਹੁੰਚਣ ਤੇ ਅਸੀਂ ਦੇਖਿਆ ਕਿ ਸਾਰੇ ਕਾਫੀ ਲੋਕ ਬਿਮਾਰ ਸੀਗੇ ਔਰ ਉਹ ਤੜਫ ਰਹੇ ਸੀ। ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ। ਦੁਰਭਾਗਵਸ਼ 8 ਲੋਕਾਂ ਦੀ ਮ੍ਰਿਤੂ ਹੋ ਗਈ ਔਰ 12 ਵਿਅਕਤੀ ਜਿਹੜੇ ਬਿਮਾਰ ਸੀਗੇ, ਉਹਨਾਂ ਨੂੰ ਉਪਚਾਰ ਲਈ ਹਸਪੀਟਲਸ ਦੇ ਵਿੱਚ ਭਰਤੀ ਕਰਾਇਆ ਗਿਆ। ਜਿਹੜੀ ਮੁੱਢਲੀ ਸਾਡੀ ਇਨਵੈਸਟੀਗੇਸ਼ਨ ਸੀ, ਉਸ ਤੋਂ ਪਤਾ ਲੱਗਿਆ ਕਿ ਇਹਨਾਂ ਲੋਕਾਂ ਨੇ ਕੋਈ ਸ਼ਰਾਬ ਪੀਤੀ ਸੀ, ਜਿਹਦੇ ਕਰਕੇ ਇਹ ਇਫੈਕਟਸ ਇਹਨਾਂ ਦੇ ਸਰੀਰ ਦੇ ਉੱਤੇ ਆਏ। ਇਮੀਡੀਏਟਲੀ ਲੋਕਲ ਪ੍ਰਸ਼ਾਸਨ ਔਰ ਪੁਲਿਸ ਨੇ FIR ਦਰਜ ਕਰਕੇ ਔਰ ਇਸ ਦੀ ਤਫਤੀਸ਼ ਸ਼ੁਰੂ ਕੀਤੀ। ਉੱਥੇ ਹੀ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਇੱਕ ਮੈਜਿਸਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ ਗਿਆ, ਜੋ SDM Dirba ਇਸ ਦੀ ਅਗਵਾਈ ਕਰ ਰਹੇ ਨੇ ਔਰ ਇਸ ਦੀ ਰਿਪੋਰਟ ਬਹੁਤ ਛੇਤੀ ਸਾਨੂੰ ਸੌਂਪਣਗੇ। ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ, ਇਮੀਡੀਏਟਲੀ ਇਹਦੇ ਕਾਰਵਾਈ ਕਰਦਿਆਂ ਜਿਹੜੇ ਚਾਰ ਮੁਲਜ਼ਮ ਸੀਗੇ, ਇਹ ਇਲਿਸਿਟ ਔਰ ਸਪੂਰੀਅਸ ਲਿਕਰ ਵੇਚਣ ਵਾਲੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਨਾਂ ਹੈਗੇ ਆ ਸੁਖਵਿੰਦਰ alias Sukhi of village Gujran, Manpreet alias Money, village Gujran, Gulral Singh, son of Mewa Singh, village Ubbewal, and Harmanpreet Singh, son of Kuldeep Singh, village Taipur, police station Patran. ਇਹ ਜਿਹੜਾ ਚੌਥਾ ਸਾਡਾ ਅਕਿਊਜ਼ਡ ਹੈ ਹਰਮਨਪ੍ਰੀਤ ਸਿੰਘ, ਜਦੋਂ ਇਸ ਦੇ ਘਰ ਦੇ ਵਿੱਚ ਰੇਡ ਕੀਤੀ ਤੇ ਕਾਫੀ ਮਾਤਰਾ ਦੇ ਵਿੱਚ ਐਥਨੋਲ, ਸ਼ਰਾਬ ਪੈਕਿੰਗ ਕਰਨ ਦੀਆਂ ਮਸ਼ੀਨਾਂ, ਖਾਲੀ ਬੋਤਲਾਂ, ਢੱਕਣ ਔਰ ਸ਼ਰਾਬ ਦੇ ਵੱਖ-ਵੱਖ ਕਿਸਮ ਦੇ ਲੇਬਲਸ ਉੱਥੋਂ ਮਿਲੇ। ਇਸ ਦੇ ਨਾਲ ਹੀ ਉਹਨਾਂ ਕੋਲ ਜਿਹੜੇ ਫਲੇਵਰਸ ਔਰ ਮੋਲੈਸਸ ਹੈ, ਜਿਸ ਦੇ ਨਾਲ ਉਹ ਮਿਕਸ ਕਰਕੇ ਸ਼ਰਾਬ ਬਣਾਉਂਦੇ ਸੀ, ਉਹ ਸਾਰਾ ਸਮਾਨ ਸੀਜ਼ ਕੀਤਾ ਗਿਆ। ਇੱਕ ਚੰਗੀ ਗੱਲ ਥੋੜੀ ਸਿਰਫ ਇਹ ਹੈ ਕਿ ਇਹਨਾਂ ਨੇ ਹਲੇ ਸ਼ੁਰੂ ਹੀ ਕੀਤਾ ਸੀ ਬਿਜ਼ਨਸ ਔਰ ਇਹ ਸ਼ਾਇਦ ਪਹਿਲੀ ਜਾਂ ਦੂਸਰੀ ਕਨਸਾਈਨਮੈਂਟ ਸੀ ਜਿਹਦੇ ਨਾਲ ਲੋਕਾਂ ਨੂੰ ਬਿਮਾਰ ਹੋ ਗਏ ਔਰ ਉਹਨਾਂ ਦੀ ਡੈਥ ਹੋ ਗਈ। ਔਰ ਅਸੀਂ ਇਸ ਦਾ ਸਿਰੇ ਤੱਕ ਜਾਵਾਂਗੇ ਕਿ ਐਥਨੋਲ ਕਿੱਥੋਂ ਲੈ ਕੇ ਆਂਦਾ ਸੀਗਾ, ਕਿੱਥੋਂ ਇਹਦੀ ਸਪਲਾਈ ਹੁੰਦੀ ਸੀ ਔਰ ਪੁਲਿਸ ਲਗਾਤਾਰ ਇਸ ਦੇ ਉੱਤੇ ਨਿਗਾਹ ਬਣਾ ਕੇ ਰੱਖੀ ਹੋਈ ਹੈ ਔਰ ਇਹਦਾ ਇਨਵੈਸਟੀਗੇਸ਼ਨ ਜਾਰੀ ਹੈ। ਪੁਲਿਸ ਦੀ ਇਹ ਟੀਮਾਂ ਨਾ ਕੇਵਲ ਪੰਜਾਬ ਬਲਕਿ ਪੰਜਾਬ ਤੋਂ ਬਾਹਰ ਵੀ ਇਸ ਵੇਲੇ ਨੇ ਔਰ ਜੋ ਵੀ ਇਹਦੇ ਰਿਜ਼ਲਟਸ ਆਣਗੇ, ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। As a preventive measure, district administration ਔਰ ਪੁਲਿਸ ਵੱਲੋਂ ਜਿਹੜੇ ਆਲੇ ਦੁਆਲੇ ਦੇ 20-25 ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਅਨਾਉਂਸਮੈਂਟਸ ਵੀ ਕਰਾਏ ਗਏ ਔਰ ਉੱਥੇ ਐਂਬੂਲੈਂਸਸ ਨੂੰ ਰੱਖਿਆ ਗਿਆ ਤਾਂ ਕਿ ਜੇ ਕੋਈ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਨੂੰ ਬਿਮਾਰੀ ਦੇ ਲੱਛਣ ਆਉਂਦੇ ਆ ਤਾਂ ਉਹਨੂੰ ਇਮੀਡੀਏਟਲੀ ਉਹਦਾ ਇਲਾਜ ਕਰਾਇਆ ਜਾ ਸਕੇ। ਸੋ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਲਗਾਤਾਰ ਇਸ ਤੇ ਨਿਗਾਹ ਬਣਾ ਕੇ ਰੱਖੀ ਹੋਈ ਹੈ ਅਸੀਂ। ਔਰ ਇਹ ਜਿਵੇਂ ਚਾਰ ਅਸੀਂ ਜਿਹੜੇ ਬੰਦੇ ਫੜੇ ਆ, ਇਹਨਾਂ ਦਾ ਸਾਰਿਆਂ ਦਾ ਕ੍ਰਿਮੀਨਲ ਪਿਛੋਕੜ ਹੈ। ਇਹਨਾਂ ਸਾਰਿਆਂ ਦੇ ਖਿਲਾਫ ਪਹਿਲਾਂ ਦੋ ਤੋਂ ਤਿੰਨ ਤੋਂ ਵੱਧ ਪਰਚੇ ਦਰਜ ਨੇ। They are criminals. ਔਰ ਇਹਨਾਂ ਚੋਂ ਇੱਕ ਜਿਹੜਾ ਮਨਪ੍ਰੀਤ ਮਾਨੀ ਸੀ, ਇਹਦੇ ਖਿਲਾਫ ਵੀ ਇਹ ਇਨਫੋਰਮੇਸ਼ਨ ਮਿਲੀ ਸੀ ਜਨਵਰੀ ਦੇ ਮਹੀਨੇ 'ਚ ਕਿ ਇਹ ਸ਼ਰਾਬ ਲਿਆ ਕੇ ਬਾਹਰੋਂ ਵੇਚਦਾ ਹੈ ਔਰ ਇਸ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ, ਇਹਨੂੰ ਅਰੈਸਟ ਕੀਤਾ ਗਿਆ ਸੀ, ਜਿਹੜਾ ਅਜੇ ਜ਼ੇਰ ਸਮਾਅਤ ਹੈ।
ਕਿਹੜੀ ਧਾਰਾ ਤਹਿਤ ਪਰਚਾ ਦਰਜ ਕੀਤਾ ਜੀ?
ਜੀ?
ਧਾਰਾ ਕਿਹੜੀ ਲਗਾਈ ਹੈ ਸਰ?
ਇਹਦੇ Excise Act, 61/14 Excise Act, police station Dirba.
302 ਕਹਿ ਰਹੇ ਸੀ ਕੱਲ ਦੋ ਤੇ।
300 ਨਹੀਂ, ਉਹ ਤਾਂ ਨਵਾਂ ਜਿਹੜਾ ਹੁਣ ਪਰਚਾ ਦਰਜ ਹੋਇਆ ਹੈ, ਉਹ 302 ਦੇ ਅਧੀਨ। ਹਾਂਜੀ, ਨਹੀਂ, ਇਹ ਤਾਂ ਪੁਰਾਣਾ ਮੈਂ ਪਿਛੋਕੜ ਦੱਸ ਰਿਹਾ ਉਹਨਾਂ ਦਾ। ਹੁਣ ਜਿਹੜਾ
ਕੁਐਸਚਨ ਆ ਸਰ, ਸਿਰਫ ਕੁਆਂਟੀਟੀ ਦੱਸ ਦਿਓ, ਕਿੰਨਾ ਐਥਨੋਲ ਮਿਲਿਆ ਤੇ ਕਿੰਨੀ ਬੋਟਲ?
ਇਹਨਾਂ ਕੋਲੋਂ ਜਿਹੜੀ ਟੋਟਲ ਚੀਜ਼ਾਂ ਮਿਲੀਆਂ, 200 ਲੀਟਰ ਐਥਨੋਲ ਮਿਲਿਆ ਹੈ, ਐਲਕੋਹਲ ਬੋਟਲਸ 156 ਮਿਲੀਆਂ ਨੇ, open bottles containing spurious liquor without labelling 80 ਬੋਤਲਾਂ ਮਿਲੀਆਂ ਨੇ, ਜਿਹੜੀ ਭਰੀਆਂ ਸੀਗੀਆਂ, ਹਲੇ ਲੇਬਲ ਕਰਨੀਆਂ ਸੀ। ਸਪੂਰੀਅਸ ਲਿਕਰ ਵਿਦ ਲੇਬਲਿੰਗ 130 ਬੋਤਲਾਂ ਮਿਲੀਆਂ ਨੇ, ਖਾਲੀ ਬੋਤਲਾਂ 4500, bottle caps 4600, cane containing flavour and molasses 10 litres, cane containing colour 25 litres, bottling machine 1, alcometer 8, laptop 1, printer 1, packet of plain paper 1, vials of black color for coloring caps of the bottles 4, printout and stickers of machine with spurious alcohol bottles, one car, Honda Amaze, number PB 11 CT 4300, tubs, buckets, cardboards and boxes. ਇਹ ਸਾਰੀਆਂ ਚੀਜ਼ਾਂ ਪੁਲਿਸ ਨੇ ਰਿਕਵਰ ਕੀਤੀਆਂ ਔਰ ਇਹਦੀ ਅੱਗੇ ਦੀ ਤਫਤੀਸ਼ ਜਾਰੀ ਹੈ।
Thank you sir.